ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਮੁੱਦਾ ਤੀਹ ਅਗਸਤ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਤੇ ਅਕਾਲੀ ਦਲ ਨੂੰ ਲੈ ਕੇ ਵੱਡਾ ਫੈਸਲਾ। ਤੀਹ ਅਗਸਤ ਨੂੰ ਪੰਜ ਸਿੰਘ ਸਾਹਿਬਾਨ ਬਾਗੀ ਧੜੇ ਵੱਲੋਂ ਦਿੱਤੇ ਗਏ ਸਪਸ਼ਟੀਕਰਨ ਕਮ ਸ਼ਿਕਾਇਤ ਪੱਤਰ ਦੇ ਹਵਾਲੇ ਨਾਲ ਸੁਖਬੀਰ ਬਾਦਲ ਵੱਲੋਂ ਆਏ ਸਪਸ਼ਟੀਕਰਨ ਦੇ ਉੱਤੇ ਚਰਚਾ ਕਰਨਗੇ। ਵਿਚਾਰ ਚਰਚਾ ਤੋਂ ਬਾਅਦ ਇਹ ਸੰਭਾਵਨਾ ਹੈ ਕਿ ਇੱਕ ਨਵੀਂ ਪਿਰਤ ਜਿਹੜੀ ਸਿੰਘ ਸਾਹਿਬ ਨੇ ਪਾਈ, ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇੱਕ ਚੰਗੀ ਉਸ ਦੁਬਾਰਾ ਉਸ ਨੂੰ ਬਹਾਲ ਕਰਨ ਦੀ ਕੋਸ਼ਿਸ਼ ਕੀਤੀ ਕਿ ਹਾਂ, ਫੈਸਲਾ ਸੰਗਤ ਦੀ ਕਚਹਿਰੀ 'ਚ ਹੋਣਾ ਚਾਹੀਦਾ। ਇਸ ਲਈ ਉਹਨਾਂ ਨੇ ਉਹਨਾਂ ਚਿੱਠੀਆਂ ਨੂੰ ਜਨਤਕ ਕੀਤਾ ਤੇ ਕਹਿੰਦੇ ਜੀ ਇਸੇ ਤਰ੍ਹਾਂ ਦਾ ਸੰਕੇਤ ਮਿਲਣ ਦਾ ਮਤਲਬ ਹੈ ਕਿ ਫੈਸਲਾ ਵੀ ਸੰਗਤ ਦੀ ਕਚਹਿਰੀ 'ਚ ਹੋਏਗਾ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਹਿੰਦੇ ਸੁਖਬੀਰ ਬਾਦਲ ਹੋਰੀ ਤੇ ਉਹਦੇ ਧੜੇ ਨੂੰ ਤੇ ਸੁਖਬੀਰ ਬਾਦਲ ਹੋਰਾਂ ਦੇ ਸਾਹਮਣੇ ਖੜੇ ਅਕਾਲੀ ਦਲ ਬਾਦਲ ਦੇ ਬਾਗੀ ਧੜੇ ਤੇ ਉਹਨਾਂ ਦੇ ਨੁਮਾਇੰਦਿਆਂ ਨੂੰ ਖੜਾ ਕੇ ਕਹਿੰਦੇ ਸੰਗਤ ਦੇ ਵਿੱਚ ਸੁਣਾਏ ਜਾ ਸਕਦੇ ਨੇ ਕਿ ਆਹ ਭਾਈ ਪਹਿਲੂ ਨੇ ਤੇ ਇਹਨਾਂ ਇਹਨਾਂ ਤੇ ਫੈਸਲਾ ਹੋਣਾ। ਚਲੋ, ਇੱਕ ਜੰਗ ਅਕਾਲੀ ਦਲ ਦੇ ਘਰੇ ਚੱਲ ਰਹੀ ਆ, ਉਹ ਐਲਾਨੀ ਹੋਈ ਜੰਗ ਆ, ਉਹ ਸਿੱਖ ਕੌਮ ਦੇ ਸਿਰਮੌਰ ਸਥਾਨ ਅਕਾਲ ਤਖਤ ਸਾਹਿਬ ਤੇ ਪਹੁੰਚ ਗਈ ਆ ਤੇ ਉੱਥੋਂ ਹੁਣ ਫੈਸਲੇ ਦੀ ਘੜੀ ਦਾ ਇੰਤਜ਼ਾਰ ਹੈ। ਤੀਹ ਅਗਸਤ ਨੂੰ ਕਹਿੰਦੇ ਜੀ ਸੁਖਬੀਰ ਬਾਦਲ ਨੂੰ ਤਲਬ ਕਰਨ ਵਾਲਾ ਫੈਸਲਾ ਆ ਸਕਦਾ ਹੈ। ਬਿਲਕੁਲ ਜੀ, ਕਹਿੰਦੇ ਜੀ ਇਹ ਹੋਣ ਦੀ ਪੂਰੀ ਸੰਭਾਵਨਾ ਕਿ ਤੀਹ ਅਗਸਤ ਨੂੰ ਸੁਖਬੀਰ ਬਾਦਲ ਹੋਰਾਂ ਨੂੰ ਤਲਬ ਕਰਕੇ ਕਿਹਾ ਜਾਵੇ ਕਿ ਭਾਈ ਆਹ ਗੁਨਾਹ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਕਿਆ ਗੁਨਾਹ ਕਬੂਲ ਕਰਨ ਦੀ ਕਿਸੇ ਤਰੀਕ ਦਿੱਤੀ ਜਾ ਸਕਦੀ ਹੈ। ਤੀਹ ਅਗਸਤ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਣ ਜਾ ਰਹੀ ਹੈ। ਇਸ ਬੈਠਕ ਦੇ ਵਿੱਚ ਸੁਖਬੀਰ ਬਾਦਲ ਵੱਲੋਂ ਦਿੱਤੇ ਗਏ ਸਪਸ਼ਟੀਕਰਨ ਪਲੱਸ ਉਹਦੇ ਨਾਲ ਸਟੈਪਲ ਕਰਕੇ ਦਿੱਤਾ ਹੋਇਆ ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਵਾਲਾ, ਹੈ ਨਾ, ਦੋ ਹਜ਼ਾਰ ਪੰਦਰਾਂ ਵਾਲਾ ਪਸ਼ਚਾਤਾਪ ਵਾਲਾ ਖੱਤ, ਉਹਦੇ ਹਵਾਲੇ ਨਾਲ ਕਹਿੰਦੇ ਜੀ ਉਹ ਜਨਤਕ ਕਰਤਾ। ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਕੁਝ ਦਿਨਾਂ ਲਈ ਜਨਤਕ ਕਰਨ ਪਿੱਛੇ ਹੀ ਹੈ ਕਿ ਸਿੱਖ ਸੰਗਤ ਦਾ, ਸਿੱਖ ਭਾਈਚਾਰੇ ਦਾ, ਸਿੱਖ ਸੰਗਠਨਾਂ ਦਾ, ਅਕਾਲੀ ਦਲ ਦਾ, ਐਸ ਜੀ ਪੀ ਸੀ ਦਾ, ਉਹਨਾਂ ਦੇ ਨੁਮਾਇੰਦਿਆਂ ਦਾ, ਕੁਝ ਪੰਥਕ ਵੱਡੇ ਚਿਹਰਿਆਂ ਦਾ, ਹੈ ਨਾ, ਕੁਝ ਸਿੱਖ ਆਗੂਆਂ ਦਾ, ਉਹਨਾਂ ਦਾ ਪ੍ਰਤੀਕਰਮ ਸਾਹਮਣੇ ਆ ਜਾਵੇ, ਜਿਸ ਤੋਂ ਫਿਰ ਪੰਜ ਸਿੰਘ ਸਾਹਿਬਾਨ ਇਸ ਨਜ਼ਰੀਏ ਤੋਂ ਵੀ ਬਚਣ ਕਿ ਆਹ ਗੱਲਾਂ ਵੀ ਵਿਚਾਰਨ ਅਧੀਨ ਨੇ। ਵੈਸੇ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਇਸ ਦੇ ਵਿੱਚ ਉਹ ਵੀ ਪੇਚ ਫਸ ਗਿਆ ਕਿ ਜਿਹੜਾ ਡੇਰਾ ਮੁਖੀ ਖਿਲਾਫ ਪਰਚਾ ਕਰਾਇਆ ਸੀ ਉਹ ਵਾਪਸ ਲਿਆਉਣ ਲੈਣ ਦੇ ਪਿੱਛੇ ਵੀ ਅਕਾਲੀ ਦਲ ਘਿਰਿਆ ਹੋਇਆ ਤਾਂ ਹੈਗਾ ਕਿ ਪਰਚਾ ਵਾਪਸ ਕਿਉਂ ਲਿਆ, ਕੇਸ ਵਾਪਸ ਕਿਉਂ ਲਿਆ, ਹੈ ਨਾ, ਐਫ ਆਈ ਆਰ ਕਿਉਂ ਰੱਦ ਕਰਾਈ, ਉਹ ਮਸਲਾ ਤਾਂ ਹੈਗਾ। ਪਰ ਉਹਦੇ ਵਿੱਚ ਹੁਣ ਇਹ ਵੀ ਆ ਗਿਆ ਕਿ ਅਕਾਲੀ ਦਲ ਨੇ ਜਾਅਲੀ ਦਸਤਖਤ ਕਰਕੇ ਵਾਪਸ ਕਰਾਈ। ਜਿਹੜੇ ਬੰਦੇ ਵੱਲੋਂ ਐਫ ਆਈ ਆਰ ਕਰਾਈ ਗਈ ਸੀ ਉਹਦੇ ਦਸਤਖਤ ਹੀ ਨਹੀਂ ਗਏ, ਉਹ ਕਹਿੰਦਾ ਮੇਰੇ। ਇੱਕ ਨਵੀਂ ਮੁਸੀਬਤ ਹੈ। ਪਰ ਹੁਣ ਕਹਿੰਦੇ ਕਿ ਸਥਿਤੀ ਤਾਂ ਇੱਥੇ ਖੜ੍ਹੀ ਹੈ, ਜਿਹੜੀ ਗੱਲ ਆਪਾਂ ਲੰਘੇ ਦਿਨਾਂ ਤੋਂ ਕਰ ਰਹੇ ਹਾਂ ਕਿ ਸੁਖਬੀਰ ਬਾਦਲ ਕਹਿ ਤਾਂ ਰਹੇ ਨੇ ਕਿ ਮੇਰੇ ਤੋਂ ਜਾਣੇ ਅਣਜਾਣੇ 'ਚ ਜਿਹੜੀਆਂ ਭੁੱਲਾਂ ਹੋਈਆਂ, ਮੈਂ ਜਾਂ ਮੇਰੀ ਪਾਰਟੀ ਤੋਂ ਹੋਈਆਂ ਜਾਂ ਸਰਕਾਰ ਤੋਂ ਹੋਈਆਂ, ਸਾਰਿਆਂ ਦੀ ਜ਼ਿੰਮੇਵਾਰੀ ਮੈਂ ਲੈਣਾ। ਪਰ ਕਹਿੰਦੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਕਿਰਿਆ ਦੇ ਵਿੱਚ ਹੁਣ ਬੰਦ ਕਮਰਾ ਫੈਸਲਾ ਨਹੀਂ ਲੈਂਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰੀ ਤੇ ਨਾਲ ਸਮੁੱਚੇ ਜਥੇਦਾਰ। ਹੁਣ ਕਹਿੰਦੇ ਕਿ ਸੰਗਤ ਦੇ ਵਿੱਚ ਫੈਸਲੇ ਵਾਲੀ ਪਿਰਤ ਪੈ ਗਈ ਆ। ਜਿਵੇਂ ਉਹਨਾਂ ਨੇ ਕਹਿੰਦੇ ਕਿ ਸਪਸ਼ਟੀਕਰਨ ਨੂੰ ਜਨਤਕ ਕਰਕੇ ਸੰਕੇਤ ਦੇ ਦਿੱਤਾ ਕਿ ਫੈਸਲਾ ਸੰਗਤ ਦੇ ਵਿੱਚ ਹੋਵੇਗਾ, ਤੇ ਜੇ ਫੈਸਲਾ ਸੰਗਤ ਦੇ ਵਿੱਚ ਹੋਵੇਗਾ ਤਾਂ ਕਹਿੰਦੇ ਕਿ ਸੁਖਬੀਰ ਬਾਦਲ, ਚੰਦੂ ਮਾਜਰੇ ਹੋਰੀ, ਬਾਦਲ ਧੜਾ ਤੇ ਬਾਗੀ ਬਾਦਲ ਧੜਾ, ਦੋਵਾਂ ਧੜਿਆਂ ਨੂੰ ਕਹਿੰਦੇ ਕਿ ਤੀਹ ਅਗਸਤ ਨੂੰ ਇਹ ਫਰਮਾਨ ਆ ਸਕਦਾ ਕਿ ਭਾਈ ਇੰਨੀ ਤਰੀਕ ਨੂੰ ਤੁਹਾਨੂੰ ਤਲਬ ਕੀਤਾ ਜਾਂਦਾ। ਉਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜ੍ਹ ਕੇ ਸੰਗਤ ਦੇ ਵਿੱਚ ਇਹਨਾਂ ਨੂੰ ਖੜ੍ਹਾ ਕੇ ਕਹਿੰਦੇ ਕਿ ਹਾਂ ਨਾ ਚ ਜਵਾਬ, ਸਪਸ਼ਟੀਕਰਨ ਨਹੀਂ, ਗੁਨਾਹਾਂ ਦੀ ਸੂਚੀ ਪੜ੍ਹੀ ਜਾ ਸਕਦੀ ਹੈ, ਘਟਨਾ ਦੀ ਸੂਚੀ ਪੜ੍ਹੀ ਜਾ ਸਕਦੀ ਹੈ, ਜੋ ਵਰਤਾਰਾ ਵਾਪਰਿਆ ਉਹਨਾਂ ਦਾ ਤਸਦੀਕ ਕਰਕੇ ਸਾਰੀ ਜਾਣਕਾਰੀ ਐਲਾਨੀ ਜਾ ਸਕਦੀ ਹੈ, ਤੇ ਉਹ ਤੋਂ ਬਾਅਦ ਸਿਰਫ ਹਾਂ ਨਾ ਚ ਪੁੱਛਿਆ ਜਾ ਸਕਦਾ ਕਿ ਦੱਸੋ ਗੋਲੀ ਚਲਾਉਣ ਦੇ ਹੁਕਮ ਦਿੱਤੇ, ਪਤਾ ਸੀ ਤੁਹਾਨੂੰ ਕਿ ਆਹ ਕੁਛ ਹੋ ਰਿਹਾ, ਡੇਰੇ ਵਾਲਾ ਮੁਖੀ ਨੂੰ ਮਾਫੀ ਦਵਾਈ, ਸੁਮੇਧ ਸੈਣੀ ਨੂੰ ਤੁਸੀਂ ਹੈਂ ਸਿੱਖ ਸੰਗਤ ਦੇ, ਪੰਜਾਬ ਦੇ ਹੈਂ ਭਾਈਚਾਰੇ ਦੇ ਫੈਸਲੇ ਤੋਂ ਉਲਟ ਜਾ ਕੇ ਲਾਇਆ, ਹੈਂ ਬੇਅਦਬੀ ਵਾਲੇ ਮਾਮਲਿਆਂ ਦੇ ਵਿੱਚ ਤੁਸੀਂ ਇਨਸਾਫ ਦਿਵਾਉਣ ਲਈ ਕੋਸ਼ਿਸ਼ਾਂ ਨਹੀਂ ਕੀਤੀਆਂ, ਤੁਸੀਂ ਡੇਰਾ ਮੁਖੀ ਦੀਆਂ ਫਿਲਮਾਂ ਲਵਾਉਣ ਦੀ ਕੋਸ਼ਿਸ਼ ਕੀਤੀ, ਹਾਂ ਨਾ 'ਚ ਜਵਾਬ। ਸੋ ਇਸ ਲਈ ਗੁਨਾਹ ਤਾਂ ਕਬੂਲਣੇ ਪੈਣੇ ਆ, ਤੇ ਗੁਨਾਹ ਜਦੋਂ ਕਬੂਲਣੇ ਪੈਣੇ ਆ ਤੇ ਉਹ ਤੋਂ ਬਾਅਦ ਫਿਰ ਤਨਖਾਹੀਆ ਕਰਾਰ ਦੇਣ ਦੀ ਪ੍ਰਕਿਰਿਆ, ਤਖਤੀ ਪਾ ਕੇ ਸੇਵਾ ਨਿਭਾਉਣ ਦੀ ਪ੍ਰਕਿਰਿਆ, ਇੱਥੇ ਤੱਕ ਫੈਸਲਾ ਜਾ ਸਕਦਾ। ਪਰ ਤੀਹ ਅਗਸਤ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਬੁਲਾ ਲਈ ਗਈ ਹੈ। ਸਵੇਰੇ ਦਸ ਵਜੇ ਅਕਾਲ ਤਖਤ ਸਾਹਿਬ ਵਿਖੇ ਇਹ ਬੈਠਕ ਹੋਣੀ ਹੈ। ਖੁਦ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਮੀਡੀਆ ਸਲਾਹਕਾਰ ਤਲਵਿੰਦਰ ਬੁੱਟਰ ਨੇ ਇਹ ਜਾਣਕਾਰੀ ਜਨਤਕ ਕੀਤੀ ਕਿ ਹਾਂਜੀ ਤੈਅ ਹੋ ਗਿਆ ਸਮਾਂ। ਸੋ ਇਹ ਉਸੇ ਆਪਾਂ ਵੀ ਉਸੇ ਹਵਾਲੇ ਨਾਲ ਗੱਲ ਕਰ ਰਹੇ ਸੀਗੇ ਕਿ ਬਿਲਕੁਲ ਜੀ ਆਹ ਜਿਹੜੀ ਚਿੱਠੀ ਗਈ ਹੈ ਉਹ ਤੋਂ ਬਾਅਦ ਹੁਣ ਚਿੱਠੀ ਜਨਤਕ ਹੋਈ ਹੈ, ਇਹਦਾ ਮਤਲਬ ਆਉਂਦੇ ਦਿਨਾਂ 'ਚ ਹੁਣ ਬੈਠਕ ਦੀ ਤਿਆਰੀ ਹੈ। ਤੇ ਹੁਣ ਉਹ ਤੀਹ ਅਗਸਤ ਆ ਗਈ ਤੇ ਤੀਹ ਅਗਸਤ ਨੂੰ ਇਹ ਦੋਏ ਧਿਰਾਂ ਨੂੰ ਤਲਬ ਕਰਨ ਵਾਲਾ ਫਰਮਾਨ ਆ ਸਕਦਾ ਤੇ ਉਹ ਤੋਂ ਬਾਅਦ ਫਿਰ ਫੈਸਲੇ ਦੀ ਘੜੀ। ਪਰ ਇੱਧਰ ਅਕਾਲੀ ਦਲ ਤਾਂ ਇੰਝ ਦਿਖਾ ਰਿਹਾ ਜਿਵੇਂ ਕੁਝ ਵਾਪਰਿਆ ਹੀ ਨਾ ਹੋਵੇ।
ਅਕਾਲੀ ਦਲ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਜਿਵੇਂ ਕੋਈ ਘਟਨਾ ਨਹੀਂ ਵਾਪਰੀ। ਅਕਾਲੀ ਦਲ ਦੀ ਨਵੀਂ ਕੋਰ ਕਮੇਟੀ ਬਣਾਈ ਹੈ ਸੁਖਬੀਰ ਬਾਦਲ ਨੇ। ਨਵੀਂ ਕੋਰ ਕਮੇਟੀ ਦੀ ਬੈਠਕ ਬੁਲਾਈ। ਬੈਠਕ ਦੇ ਵਿੱਚ ਕੁਝ ਫੈਸਲੇ ਲਏ ਕਿ ਆਪਾਂ ਨਵੰਬਰ ਮਹੀਨੇ 'ਚ ਇਜਲਾਸ ਬੁਲਾਵਾਂਗੇ। ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਕਈ ਅਹਿਮ ਫੈਸਲੇ ਲਏ ਗਏ ਕਿ ਨਵੰਬਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅਸੀਂ ਤਿੰਨ ਰੋਜ਼ਾ ਇਜਲਾਸ ਕਰਾਂਗੇ। ਉਸ ਇਜਲਾਸ ਦੇ ਵਿੱਚ ਵੱਖ-ਵੱਖ ਨੁਕਤੇ ਵਿਚਾਰਾਂਗੇ ਕਿ ਅਕਾਲੀ ਦਲ ਦੀ ਸਥਿਤੀ ਕੀ ਹੈ, ਹੈਂ ਵਿਤਕਰਾ ਕਿਉਂ ਆ ਪੰਜਾਬ ਨਾਲ, ਸਿੱਖਿਆ ਦਾ ਪੱਧਰ ਕੀ ਹੈ, ਵਾਤਾਵਰਨ ਵਾਲਾ ਮਸਲਾ ਕੀ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ ਕੀ ਹੈ, ਸਿੱਖੀ ਮਸਲੇ ਕੀ ਨੇ। ਕਹਿੰਦੇ ਸਾਰੇ ਮਸਲਿਆਂ ਤੇ ਖੁੱਲ੍ਹ ਕੇ ਮੰਥਨ ਚਰਚਾ ਹੋਏਗੀ। ਮਤਲਬ ਅਕਾਲੀ ਦਲ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜੋ ਵਰਤਾਰਾ ਵਾਪਰਿਆ, ਜੋ ਘਟਨਾ ਵਾਪਰੀ ਔਰ ਉਹ ਨਾਰਮਲ ਆ ਸਾਡੇ ਲਈ, ਅਸੀਂ ਆਪਣੀ ਰਾਜਨੀਤਿਕ ਵਿੰਗ ਵਜੋਂ ਕੰਮ ਕਰ ਰਹੇ ਹਾਂ। ਸੋ ਇਸ ਦੇ ਵਿੱਚੋਂ ਕਿੰਨੇ ਕਾਮਯਾਬ ਹੁੰਦੇ ਨੇ, ਦੇਖਣ ਵਾਲੀ ਗੱਲ ਹੋਏਗੀ। ਸੁਖਬੀਰ ਬਾਦਲ ਦੀ ਅਗਵਾਈ 'ਚ ਬੈਠਕ ਹੋਈ। ਬੈਠਕ ਦੇ ਦੌਰਾਨ ਜਿੱਥੇ ਆਹ ਫੈਸਲੇ ਲਏ ਗਏ ਕਿ ਡੈਲੀਗੇਟ ਸੈਸ਼ਨ ਬੁਲਾਇਆ ਜਾਵੇ ਜਾਂ ਤਿੰਨ ਰੋਜ਼ਾ ਇਜਲਾਸ ਬੁਲਾਇਆ ਜਾਵੇ ਅਨੰਦਪੁਰ ਸਾਹਿਬ ਵਿਖੇ, ਹੈ ਨਾ, ਉਹਦੇ ਉੱਤੇ ਕੰਮ ਹੋਵੇ। ਉਹ ਤੋਂ ਬਿਨਾਂ ਕਰਨੈਲ ਸਿੰਘ ਈਸੜੂ ਹੋਰਾਂ ਦੀ ਦਿਹਾੜੇ ਨੂੰ ਮਨਾਉਣ ਦੇ ਲਈ ਉੱਥੇ ਕੋਰ ਕਮੇਟੀ ਨੇ ਫੈਸਲਾ ਲਿਆ ਕਿ ਸ਼ਹੀਦ ਕਰਨੈਲ ਸਿੰਘ ਈਸੜੂ ਹੋਰਾਂ ਦੇ ਸ਼ਹੀਦੀ ਦਿਹਾੜੇ ਨੂੰ ਉੱਨੀ ਅਗਸਤ ਨੂੰ ਉੱਥੇ ਰੱਖੜ ਪੁੰਨਿਆ ਤੇ ਜਾ ਕੇ ਬਾਬਾ ਬਕਾਲਾ ਵਿਖੇ ਹੈ ਤੇ ਵੀਹ ਅਗਸਤ ਨੂੰ ਲੌਂਗੋਵਾਲ ਵਿਖੇ ਸੰਤ ਹਰਚੰਦ ਸਿੰਘ ਲੌਂਗੋਵਾਲ ਹੋਰਾਂ ਦੀ ਹੈ ਨਾ ਬਰਸੀ ਮੌਕੇ ਸਿਆਸੀ ਕਾਨਫਰੰਸਾਂ ਕੀਤੀਆਂ ਜਾਣ। ਇਹ ਫੈਸਲੇ ਵੀ ਲਏ। ਉਹਦੇ ਨਾਲ ਨਾਲ ਕੁਝ ਅਧਿਕਾਰ ਸੁਖਬੀਰ ਬਾਦਲ ਨੂੰ ਦਿੱਤੇ ਗਏ ਜੀ, ਆਹ ਅਧਿਕਾਰ ਸੁਖਬੀਰ ਬਾਦਲ ਨੂੰ ਦਿੱਤੇ ਜਾਂਦੇ ਨੇ। ਵਰਕਿੰਗ ਕਮੇਟੀ ਤੇ ਹੋਰ ਕੋਰ ਕਮੇਟੀ ਵੱਲੋਂ ਪਾਸ ਕੀਤੇ ਮਤਿਆਂ ਰਾਹੀਂ ਕੁਝ ਮੈਂਬਰਾਂ ਦੇ ਦੇਹਾਂਤ ਹੋਣ ਦੇ ਉੱਤੇ ਵੀ ਸ਼ੋਕ ਪ੍ਰਗਟਾਇਆ ਗਿਆ, ਹੈ ਨਾ। ਕੁਝ ਮੈਂਬਰਾਂ ਛੱਡ ਜਾਣ ਤੇ, ਪਾਰਟੀ ਚੋਂ ਕੱਢੇ ਜਾਣ ਤੇ ਪੈਦਾ ਹੋਏ ਜਿਹੜੀ ਪੂਰਤੀ ਹੈ, ਉਹਨਾਂ ਦੀ ਕਮੀ ਹੈ ਜਾਂ ਜਿਹੜੇ ਖਾਲੀ ਪੋਸਟਾਂ ਨੇ ਉਹਨਾਂ ਨੂੰ ਭਰਨ ਦੇ ਲਈ ਸਾਰੇ ਅਧਿਕਾਰ ਸੁਖਬੀਰ ਬਾਦਲ ਨੂੰ ਦਿੱਤੇ ਗਏ। ਸੋ ਇਸ ਤਰ੍ਹਾਂ ਪਾਰਟੀ ਦੀ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਅਸੀਂ ਰੂਟੀਨ ਵਾਂਗ ਚੱਲ ਰਹੇ ਹਾਂ, ਕੋਈ ਮਸਲਾ ਨਹੀਂ ਹੈ। ਪਰ ਅਕਾਲੀ ਦਲ ਦਾ ਕਲੇਸ਼ ਹੁਣ ਚੁਰਾਹੇ ਤੇ ਆ ਖੜਿਆ ਤੇ ਬਸ ਆਸ ਤੇ ਟੇਕ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੈ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਵਾਰ ਸੰਗਤ ਦੀ ਹਾਜ਼ਰੀ ਦੇ ਵਿੱਚ ਸੰਗਤ ਨੂੰ ਪ੍ਰਵਾਨ ਹੋਣ ਵਾਲਾ ਫੈਸਲਾ, ਸਖਤ ਫੈਸਲਾ ਅਕਾਲ ਤਖਤ ਸਾਹਿਬ ਤੋਂ ਆ ਸਕਦਾ। ਪਰ ਉਸ ਤੋਂ ਬਾਅਦ ਵੀ ਕੀ ਸੰਗਤ, ਕੀ ਸਿੱਖ ਕੌਮ, ਕੀ ਅਕਾਲੀ ਦਲ ਦੇ ਵਰਕਰ ਸੁਖਬੀਰ ਬਾਦਲ ਨੂੰ ਤੇ ਉਹਨਾਂ ਦੇ ਧੜੇ ਨੂੰ ਤੇ ਸੁਖਬੀਰ ਬਾਦਲ ਦੇ ਸਾਹਮਣੇ ਖੜੇ ਬਾਗੀ ਧੜੇ ਨੂੰ ਮਾਫ ਕਰ ਪਾਉਣਗੇ ਜਾਂ ਨਹੀਂ, ਇਹ ਸਵਾਲ ਅਜੇ ਵੀ ਵੱਡਾ ਹੈ।